ਵਿਊਅਰਜ਼, ਅੱਜ ਅਸੀਂ ਪੰਜਾਬ ਪੱਧਰੀ ਕੁਝ ਜਿਹੜੇ ਟੌਪਿਕਸ ਹੈਗੇ, ਕਾਫੀ ਚਰਚਾ 'ਚ ਹੈਗੇ ਆ, ਤੇ ਅਸੀਂ ਉਹਨਾਂ ਬਾਰੇ ਚਰਚਾ ਸ਼ੁਰੂ ਕਰਨ ਜਾ ਰਹੇ ਹੈਗੇ ਆ, ਜਿਨ੍ਹਾਂ ਵਿੱਚੋਂ ਡਰੱਗ ਨਾਲ ਸੰਬੰਧਿਤ ਹੈਗੇ ਆ ਕੁਝ, ਜਿਹੜੇ ਫੂਡ ਦੀ ਸੈਂਪਲਿੰਗ ਅੱਜ ਤੜਕਸਾਰ ਹੀ ਲੁਧਿਆਣੇ ਹੋਈ ਔਰ ਵੱਡੀ ਗਿਣਤੀ 'ਚ ਦਰਜਨਾਂ ਪੁਲਿਸ ਦੇ ਮੁਲਾਜ਼ਮ ਹਥਿਆਰਾਂ ਨਾਲ ਆਏ ਤੇ ਨਾਲੇ ਜਿਹੜੇ ਸਿਵਲ ਸਰਜਨ ਸਾਹਿਬਾ ਹੈਗੇ ਆ ਉਹ ਤੇ ਡੀਐਚਓ ਸਾਹਿਬਾ ਅਮਰਜੀਤ ਕੌਰ ਸਾਹਿਬ ਔਰ ਨਾਲ ਹੀ ਸਾਰਾ ਲਾਣਾ ਜਿਹੜਾ ਸੀਗਾ ਹੈਲਥ ਡਿਪਾਰਟਮੈਂਟ ਦਾ, ਮਸ਼ਹੂਰ ਲੱਸੀ ਚੌਂਕ ਦੇ ਨਾਲ ਨਾਲ ਹੋਰ ਇਲਾਕਿਆਂ ਦੇ ਵਿੱਚ ਜਿਹੜੇ ਨਾਲ ਨਾਲ ਹਲਵਾਈ ਸੀਗੇ ਉਹਨਾਂ ਦੇ ਵਿੱਚ ਆਏ। ਨਾਲ ਉਹਨਾਂ ਦੀ ਕਿ ਕੋਈ ਮਿਸਟਰ ਕੁਲਦੀਪ ਸਿੰਘ ਲਾਹੌਰੀਆ, ਜਿਹੜੇ ਕਿ ਹੈਬੋਵਾਲ ਡੇਅਰੀ ਕੰਪਲੈਕਸ ਦੇ ਆਪਣੇ ਨੂੰ ਪ੍ਰਧਾਨ ਦੱਸਦੇ, ਉਹਨਾਂ ਵੱਲੋਂ ਇਹ ਤੜਕਸਾਰ ਰੇਡ ਕਰਵਾਈ ਗਈ ਤੇ ਸਾਰਾ ਮਾਮਲਾ ਸਾਡੇ ਜਿਹੜੇ ਉੱਘੇ ਪੁਰਾਣੇ ਸੀਜ਼ਨਡ ਜਰਨਲਿਸਟ ਵਿਕੇ ਬਵੇਜਾ ਸਾਹਿਬ ਤੋਂ ਜਾਣਦੇ। ਬਵੇਜਾ ਸਾਹਿਬ, ਕੀ ਅੱਜ ਦਾ ਮਾਮਲਾ ਹੋਇਆ, ਕੀ ਤੁਹਾਨੂੰ ਲੱਗਦਾ? ਤੇ ਮੈਂ ਵੀ ਖੈਰ ਤੁਸੀਂ ਮੈਨੂੰ ਉੱਥੇ ਕਿਹਾ ਭੇਜਿਆ ਵੀ ਸੀਗਾ ਤੇ ਮੈਂ ਵੀ ਕੁਝ ਦੇਖਿਆ।
ਹੂੰ ਇੱਦਾਂ ਹੈ ਰਜੇਸ਼ ਜੀ, ਪਤਾ ਕੀ ਹੈ ਜੀ, ਦੇਖੋ ਜੋ ਕੁਛ ਅੱਜ ਵਾਪਰਿਆ ਨਾ, ਇਹ ਵੈਸੇ ਤਾਂ ਬੜੀ ਦੁੱਖ ਵਾਲੀ ਗੱਲ ਹੈ।
ਤੇ
ਅਗਰ ਆਫੀਸਰਸ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਉਹਨਾਂ ਦੀ ਬਹੁਤ ਵਧੀਆ ਡਿਊਟੀ ਦਿੱਤੀ ਹੈ, ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਹੈ। ਉਹਨਾਂ ਦੀ ਡਿਊਟੀ ਦੇਖੋ ਐਦਾਂ ਜਾਪਦਾ ਜਿਵੇਂ ਦਿਨ ਰਾਤ ਡਿਊਟੀ ਦਿੰਦੇ ਹੁੰਦੇ ਆ, ਠੀਕ ਹੈ ਵੀ ਸਵੇਰੇ ਵੀ, ਰਾਤੀ ਵੀ, ਸ਼ਾਮੀ ਵੀ, ਜਦੋਂ ਵੀ ਉਹਨਾਂ ਨੂੰ ਪਿੱਛੋਂ ਸੱਦਾ ਆਉਂਦਾ।
ਅੱਜ ਛੁੱਟੀ ਵੀ ਸੀ, ਅੱਜ ਵੈਸੇ ਵੀ ਛੁੱਟੀ ਸੀ, ਨੈਸ਼ਨਲ ਹੌਲੀਡੇ ਸੀ, ਸਟੇਟ ਹੌਲੀਡੇ ਵੀ ਸੀ।
ਹਾਂ, ਅੱਜ ਛੁੱਟੀ ਦਾ ਦਿਨ, ਛੁੱਟੀ, ਨੈਸ਼ਨਲ ਹੋਲੀਡੇ ਸੀ। ਔਰ ਸਭ ਤੋਂ ਮਾੜੀ ਗੱਲ ਕੀ ਆਉਂਦੀ ਹੈ ਇਹਦੇ ਵਿੱਚ ਕਿ ਮੈਂ ਜੋ ਸਮਝਦਾ ਵਾਂ ਕਿ ਜੋ ਜਾਪਦਾ ਪਿਆ ਕਿ ਆਪਾਂ ਕਿਸੇ ਦੇ ਪ੍ਰੈਸ਼ਰ ਵਿੱਚ ਜਾਂ ਕਿਸੇ ਇੱਕ ਮੰਨ ਲਓ ਕੋਈ ਆਪਣੇ ਮੁਹੱਲੇ ਦਾ ਪ੍ਰਧਾਨ ਹੈ ਜਾਂ ਕੋਈ ਆਪਣੇ ਕਰਮ ਦਾ ਜਿਹੜਾ ਕੰਮ ਕਰਦਾ ਉਸ ਕਿੱਤੇ ਦਾ ਪ੍ਰਧਾਨ ਹੈ, ਆਪਾਂ ਕਿਸੇ ਕਿੱਤੇ ਦੇ ਪ੍ਰਧਾਨ ਵੱਲੋਂ ਜਾਂ ਕਿਸੇ ਦੇ ਕਹਿਣ ਕਰਨ ਵੱਲੋਂ ਬਿਨਾਂ ਕਿਸੇ ਅਥੈਂਟਿਕਲੀ ਚੀਜ਼ ਤੋਂ ਔਰ ਉਸ ਚੀਜ਼ ਤੋਂ ਬਗੈਰ ਆਪਾਂ ਕਿਸੇ ਜਗ੍ਹਾ ਤੇ ਰੇਡ ਕਰਦੇ ਹਾਂ, ਉਹ ਨਾਲ ਦੀ ਨਾਲ ਇਸ ਤਰ੍ਹਾਂ ਰੇਡ ਕਰਦੇ ਹਾਂ ਕਿ ਐਦਾਂ ਜਾਪਦਾ ਕਿ ਜਿਹੜਾ ਬਹੁਤ ਵੱਡਾ ਕਾਂਡ ਹੋਵੇ। ਔਰ ਦੇਖੋ ਭਗਵੰਤ ਮਾਨ ਜੀ ਸਾਡੇ ਹਰਮਨ ਪਿਆਰੇ ਸੀਐਮ ਜਿਹੜੇ ਪੰਜਾਬ ਦੇ, ਉਹ ਇਹ ਕਹਿੰਦੇ ਆ ਕਿ ਅਸੀਂ ਵਪਾਰੀਆਂ ਦੇ ਨਾਲ ਆ, ਵਪਾਰੀ ਸਾਡੀਆਂ ਬਾਹਾਂ ਨੇ। ਔਰ ਇੱਕ ਪਾਸੇ ਜਿਹੜੇ ਕਿਸੇ ਐਸੇ ਕਿੱਤੇ ਦੇ ਪ੍ਰਧਾਨ ਜਿਹੜੇ ਕਿ ਬਗੈਰ ਕਿਸੇ ਅਥੈਂਟਿਕਲੀ ਪ੍ਰੂਫ ਤੋਂ ਉੱਥੇ ਸੱਦਾ ਦੇ ਕੇ ਇੱਕ ਡਿਪਾਰਟਮੈਂਟ ਦੇ ਬੰਦਿਆਂ ਨੂੰ ਬੁਲਾਉਂਦੇ ਆ, ਉੱਥੇ ਫੋਰਸ ਲੈ ਕੇ ਤੀਹ ਚਾਲੀ ਬੰਦਿਆਂ ਦੀ ਉੱਥੇ ਪਹੁੰਚਦੇ ਆ ਤੇ ਅੱਗੋਂ ਦੇਖਦੇ ਕੀ ਨਿਕਲਦਾ, ਕੁਝ ਵੀ ਨਹੀਂ ਨਿਕਲਦਾ। ਜਿਹੜਾ ਕਿ ਉਹਨਾਂ ਨੂੰ ਇਹ ਰਿਪੋਰਟ ਸੀ ਕਿ ਉੱਥੋਂ ਜੀ ਬਾਹਰਲੇ ਕਿਸੇ ਸਟੇਟ ਤੋਂ ਬਾਹਰਲੇ ਕਿਸੇ ਸਟੇਟ ਤੋਂ ਘਟੀਆ ਪਨੀਰ ਆਉਂਦਾ ਜਾਂ ਘਟੀਆ ਹੋਰ ਸਮਾਨ ਆਉਂਦਾ ਇਹੋ ਜਿਹਾ ਖਾਣ ਪੀਣ ਵਾਲਾ ਕਿ ਜਿਹੜਾ ਕਿ ਹਾਂ ਨਕਲੀ ਆਉਂਦਾ ਕਿ ਜਿਹੜਾ ਕਿ ਉੱਥੇ ਵਿਕਦਾ।
ਉਹ ਤਾਂ ਕਹਿੰਦੇ ਨਕਲੀ ਵੀ ਆਂਦਾ।
ਦੇਖੋ ਗੱਲ ਇਹ ਹੈ, ਉਹ ਚੌਂਕ ਨੂੰ ਰਜੇਸ਼ ਜੀ, ਬੜਾ ਤੁਹਾਨੂੰ ਬੜੀ ਇੱਕ ਹੈਰਾਨੀ ਹੋਊਗੀ, ਉਹ ਲੱਸੀ ਚੌਂਕ ਜਿਹੜਾ ਲੱਕੜ ਬਾਜ਼ਾਰ ਚੌਂਕ ਹੈ ਔਰ ਮੇਰਾ ਜੰਮਪਲ ਉਸ ਚੌਂਕ ਦਾ ਹੈ, ਉਹਦੇ ਨਾਲ ਹੀ ਲੱਕੜ ਬਾਜ਼ਾਰ ਦੇ ਬਿਲਕੁਲ ਨਾਲ ਗਵਾਲਾ ਮਹੱਲੇ ਦਾ, ਤੇ ਉੱਥੇ ਦੇ ਜੰਮਪਲ ਅਸੀਂ ਉੱਥੇ ਉਸੇ ਜਗ੍ਹਾ ਦੀਆਂ ਲੱਸੀਆਂ ਪੀ ਪੀ ਕੇ ਵੱਡੇ ਹੋਏ ਹਾਂ।
ਜੀ ਜੀ
ਐਡੀ ਕੋਈ ਨੇਰਗਰਦੀ ਨਹੀਂ ਹੈਗੀ ਕਿ ਇੱਕ ਲੱਸੀ ਜਾਂ ਕੋਈ ਇਹੋ ਜਿਹਾ ਪਨੀਰ ਆ ਜਿਹੜਾ ਮਾਰਕੀਟ ਦੇ ਵਿੱਚ ਇਹੋ ਜਿਹਾ ਵਿਕ ਰਿਹਾ ਹੋਵੇ ਕਿ ਜਿਹੜਾ ਕਿ ਲੋਕਾਂ ਨੂੰ ਬਿਮਾਰ ਕਰ ਦੇਵੇ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਨੁਕਸਾਨ ਪਹੁੰਚਾ ਦੇਵੇ। ਇੰਨੀ ਨੇਰਗਰਦੀ ਨਹੀਂ ਹੈਗੀ।
ਬਜਾ ਸਾਹਿਬ, ਗੱਲ ਚੱਲਦੀ ਸੀਗੀ ਜਿਹੜੇ ਡਾਕਟਰ ਰਮਨਦੀਪ ਕੌਰ ਸਾਹਿਬਾ ਹੈਗੇ ਇੱਕ ਸਿਵਲ ਸਰਜਨ ਨਾਲ, ਜਿਨ੍ਹਾਂ ਨੂੰ ਚੀਫ ਮੈਡੀਕਲ ਅਫਸਰ ਸਾਰੇ ਜ਼ਿਲ੍ਹੇ ਦਾ, ਸਭ ਤੋਂ ਵੱਡਾ ਜ਼ਿਲ੍ਹਾ ਔਰ ਕਾਫੀ ਜ਼ਿਆਦਾ ਇੱਕ ਇਨਫਲੂਐਂਸ਼ੀਅਲ ਫਾਈਨੈਂਸ਼ੀਅਲ ਹੱਬ ਵੀ ਹੈਗਾ, ਔਰ ਜਿਹੜੇ ਡਾਕਟਰ ਬਲਬੀਰ ਸਿੰਘ ਸਾਹਿਬ ਹੈਗੇ ਹੈਲਥ ਮਿਨਿਸਟਰ, ਇੱਕ ਇੱਕ ਡੀਸੈਂਟ ਪਰਸਨੈਲਿਟੀਜ਼ ਹੈਗੀਆਂ, ਔਰ ਜਦੋਂ ਅਸੀਂ ਇਹਨਾਂ ਨਾਲ ਇੰਟਰੈਕਟ ਵੀ ਕੀਤਾ, she was fair very well behaved.
ਬਿਲਕੁਲ
ਉਹ ਫਿਰ ਤੁਹਾਡਾ ਇਹਦੇ ਬਾਰੇ ਆਬਜ਼ਰਵੇਸ਼ਨ ਕੀ ਹੈ ਕਿ ਇਹ ਲੇਡੀਜ਼ ਨੂੰ ਉੱਥੇ ਜਾਣਾ ਪੈ ਗਿਆ?
ਬਿਲਕੁਲ। ਦੇਖੋ, ਇਹ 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 ਜੋੜੇ ਜਿਹੜੇ ਜੋੜਾ ਅਮਰਜੀਤ ਕੌਰ ਵੀ ਤੇ ਡਾਕਟਰ ਰਮਨ ਵੀ, ਇਹ ਬਹੁਤ ਵਧੀਆ ਕੋਆਰਡੀਨੇਸ਼ਨ ਹੈ ਇਹਨਾਂ ਦੀ ਔਰ ਬੜਾ ਅੱਛਾ ਹੈਲਥ ਦਾ ਕੰਮ ਕਰ ਰਹੇ ਨੇ। ਹਜੇ ਭਾਵੇਂ ਨਵੇਂ ਹੀ ਆਏ ਨੇ, ਬਟ ਰੀਸੈਂਟਲੀ ਥੋੜੀ ਦੇਰ ਪਹਿਲਾਂ ਵੀਹ ਤਰੀਕ ਨੂੰ ਇਹਨਾਂ ਨੇ ਇੱਕ ਬਹੁਤ ਵਧੀਆ ਫੈਸਟ ਵੀ ਕੀਤਾ ਸੀ ਸਾਡੇ ਲੁਧਿਆਣਾ ਕਲੱਬ ਦੇ ਵਿੱਚ, ਔਰ ਬੜੀ ਇਹਨਾਂ ਨੂੰ ਉੱਥੇ ਇਹਨਾਂ ਦਾ ਵਾਹ ਵਾਹ ਹੀ ਮਿਲੀ ਹੈ ਕਿ ਬਹੁਤ ਅੱਛਾ ਫੈਸਟ ਸੀਗਾ, ਬੜੀ ਵੱਡੀ ਐਗਜ਼ੀਬਿਸ਼ਨ ਲਾਈ ਸੀ, ਅਵੇਅਰਨੈਸ ਪ੍ਰੋਗਰਾਮ ਲਾਇਆ ਸੀ ਜਿਹਦੇ 'ਚ ਸਿਹਤ ਮੰਤਰੀ ਆਪ ਵੀ ਆਏ ਸੀ ਉੱਥੇ।
ਜੀ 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 ਜੀ
ਔਰ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਲੱਸੀ ਚੌਂਕ ਦੀ, ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਉਸੇ ਚੌਂਕ 'ਚ ਅਸੀਂ ਉਸੇ ਨੇੜੇ ਮੇਰਾ ਉੱਥੇ ਬੋਰਨ ਹੈ ਔਰ ਮੈਂ ਉੱਥੇ ਜੰਮ ਪਲ ਹਾਂ ਔਰ ਉਸੇ ਚੌਂਕ ਦੀ ਲੱਸੀ ਪੀ ਪੀ ਕੇ ਅਸੀਂ ਵੱਡੇ ਹੋਏ ਉੱਥੇ, ਭਾਵੇਂ ਸਾਨੂੰ ਚਾਲੀ ਸਾਲ ਹੋ ਗਏ ਉਹ ਚੌਂਕ ਛੱਡਿਆ, ਬਟ ਫਿਰ ਵੀ ਐਡੀ ਨੇਰਗਰਦੀ ਨਹੀਂ ਹੈਗੀ ਕਿ ਉਸ ਉੱਥੇ ਐਡਾ ਮਿਲਾਵਟੀ ਕੰਮ ਹੋ ਰਿਹਾ ਹੋਵੇ ਵੀ ਅੱਖਾਂ 'ਚ ਮਿੱਟੀ ਪਾ ਰਿਹਾ ਹੋਵੇ ਬੰਦਾ।
ਜੀ ਜੀ
ਤੇ ਦੇਖੋ, ਇਹ ਜਿਹੜੀ ਗੱਲ ਹੈ ਕਿ ਜਿਹੜੀ ਡਿਪਾਰਟਮੈਂਟ ਨੂੰ ਜਿਹੜੀ ਵੀ ਸੂਚਨਾ ਮਿਲੀ ਕਿ ਭਾਈ ਉੱਥੋਂ ਬਾਹਰਲੀ ਸਟੇਟ ਤੋਂ ਉੱਥੇ ਡੇਢ ਦੋ ਸੌ ਡੇਢ ਸੌ ਰੁਪਏ ਕਿਲੋ ਉੱਥੇ ਪਨੀਰ ਵਿਕ ਰਿਹਾ ਆ ਕੇ, ਇਹ ਇੱਥੇ ਈਵਨ ਉਹਨਾਂ ਨੇ ਸੀਐਮਓ ਸਾਹਿਬ ਨੇ ਉੱਥੇ ਕਨਫਰਮ ਵੀ ਕੀਤਾ ਕਿ ਉੱਥੇ ਤਿੰਨ ਸੌ ਰੁਪਏ ਕਿਲੋ ਪਨੀਰ ਵਿਕ ਰਿਹਾ, ਉਹ ਛੇ ਸੌ ਰੁਪਏ ਕਿਲੋ ਘਿਓ ਵਿਕ ਰਿਹਾ। ਔਰ ਠੀਕ ਹੈ, ਕੋਈ ਕਮੀਆਂ ਪੇਸ਼ੀਆਂ ਹਰ ਦੁਕਾਨਦਾਰ ਦੀ ਹੁੰਦੀਆਂ ਔਰ ਕਿਸੇ ਟਾਈਮ ਇਹ ਵੀ ਦੇਖਿਆ ਜਾਂਦਾ ਕਿਤੇ ਪਿਕ ਐਂਡ ਚੂਜ਼ ਵੀ ਜਿਹੜੀ ਹੈਗੀ ਨਾ ਪਾਲਿਸੀ ਨਹੀਂ ਹੋਣੀ ਚਾਹੀਦੀ।
ਜੀ ਜੀ ਜੀ
ਔਰ ਸੈਕੰਡਲੀ ਪਾਰਟ ਇਹ ਹੈਗਾ ਕਿ ਉੱਥੇ ਉਸ ਨੇੜੇ ਤੇੜੇ ਵੀ ਜਿਹੜੇ ਲੋਕ ਹੈ ਇਸ ਤਰ੍ਹਾਂ ਦਹਿਸ਼ਤ ਵਿੱਚ ਲੱਗ ਰਹੇ ਸੀ ਕਿ ਪਤਾ ਨਹੀਂ ਕਿੱਡੀ ਵੱਡੀ ਰੇਡ ਹੋ ਗਈ ਹੋਵੇ।
ਹਾਂ, ਕਾਫੀ ਦਰਜਨਾਂ ਪੁਲਿਸ ਮਤਲਬ
ਪੁਲਿਸ ਵਾਲੀ, ਹਾਂ, ਤੀਹ ਚਾਲੀ ਬੰਦੇ ਅਪਰੋਕਸੀਮੇਟਲੀ ਨਜ਼ਰ ਆ ਰਹੇ ਸੀਗੇ ਵੀ ਜਿੱਦਾਂ ਦੀ ਉੱਥੇ ਰੇਡ ਨੂੰ ਦਿਖਾਇਆ ਗਿਆ ਉਹਨਾਂ ਨੇ ਕੀਤਾ, ਔਰ ਕਈ ਮੀਡੀਆ ਨੇ ਬੜਾ ਵਧਾ ਚੜਾ ਕੇ ਵੀ ਬੋਲਤਾ ਕਿ ਉੱਥੇ ਹਾਂ ਵੀ ਇਸ ਤਰ੍ਹਾਂ ਦੀ ਸੈਂਸੇਸ਼ਨ ਕ੍ਰੀਏਟ ਕਰਤੀ ਲੋ ਜੀ, ਡੇਢ ਸੌ ਰੁਪਏ ਕਿਲੋ ਪਨੀਰ ਵਿਕ ਰਿਹਾ ਸੀ ਉੱਥੇ, ਬੜੀ ਗੰਦਗੀ ਸੀ, ਇਸ ਤਰ੍ਹਾਂ ਸੀ ਉਹ।
ਸੈਂਸੇਸ਼ਨਲ ਕ੍ਰੀਏਟ ਹੋ ਗਈ
ਔਰ ਤੁਸੀਂ ਵੀ ਉੱਥੇ ਮੌਕੇ ਤੇ ਦੇਖਿਆ ਸੀ, ਤੁਸੀਂ ਜਾ ਕੇ ਸੀਐਮਓ ਤੇ ਡੀਐਚਓ ਮੈਡਮ ਨਾਲ ਗੱਲ ਵੀ ਕੀਤੀ ਹੈ।
ਨਾ, ਮੈਨੂੰ ਬੜੀ ਗ੍ਰੇਸਫੁਲੀ ਮਿਲੇ ਵੀ ਆ, ਲੇਕਿਨ ਉਹ ਕਿਸੇ But she was very professional, D H O ਸਾਹਿਬਾ ਔਰ ਜਿਹੜੇ ਡਾਕਟਰ ਸੀਐਮਓ ਸਾਹਿਬਾ, they were so professional, very well behaved.
ਹਾਂ, ਗ੍ਰੇਸਫੁਲ। ਹਾਂ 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 ਔਰ
So ਉਹਨਾਂ ਦਾ ਰੋਲ ਮੈਨੂੰ ਠੀਕ ਲੱਗਾ ਥੋੜਾ ਜਿਹਾ।
ਹਾਂ, ਉਹ ਇਸ ਤਰ੍ਹਾਂ ਦੀ ਕੋਈ ਉਹ ਗੱਲ ਨਹੀਂ। ਉਹਨਾਂ ਨੇ ਮੀਡੀਆ ਨੂੰ ਵੀ ਨਾ ਉੱਥੇ ਬਕਾਇਦਾ ਬਾਈਟ ਦੇ ਕੇ ਕਿਹਾ ਵੀ ਅਸੀਂ ਸਾਨੂੰ ਕੋਈ ਬਾਹਰੋਂ, ਹਾਂ, ਬੈਲੈਂਸਡ ਵੀ, ਹਾਂ ਵੀ ਜਿਹੜੀ ਸਾਨੂੰ ਕੋਈ ਸੂਚਨਾ ਮਿਲੀ ਸੀ ਉਸ ਮੁਤਾਬਕ ਇੱਕ ਬਾਹਰ ਦੀ ਗੱਡੀ ਨਹੀਂ ਸੀ ਤੇ ਲੋਕਲ ਸਮਰਾਲੇ ਦੀ ਗੱਡੀ ਸੀ ਇਹਨਾਂ ਦੇ ਉੱਥੇ ਜਿੱਥੇ ਆ ਰਿਹਾ ਅੱਗੇ ਰੂਟੀਨ।
She they were balanced. ਜੀ ਜੀ
ਤੋ ਸੋ that ਕਹਿਣ ਦਾ ਮਤਲਬ ਇੰਨਾ ਉੱਥੇ ਹਊਆ ਬਣਾਉਣ ਦੀ ਕੋਸ਼ਿਸ਼ ਕੀਤੀ ਕਈ ਇਹੋ ਜਿਹੇ ਮੀਡੀਆ ਨੇ ਕਿ ਭਾਈ ਉੱਥੇ ਗਲਤ ਹੋ ਰਿਹਾ ਸੀ, ਇਸ ਤਰ੍ਹਾਂ ਦਾ ਕੋਈ ਗਲਤ ਨਹੀਂ ਸੀਗਾ।
ਜੀ ਜੀ
ਬਾਕੀ ਆਪਣੀ ਹੈਲਥ ਡਿਪਾਰਟਮੈਂਟ ਨੇ ਵਧੀਆ ਡਿਊਟੀ ਕੀਤੀ ਹੈ, ਜੋ ਉਹਨਾਂ ਦਾ ਰਾਈਟ ਬਣਦਾ। ਔਰ ਔਰ ਇਹ ਵੀ ਗੱਲ ਕਹੀ ਗਈ ਕਿ ਬੀਤੇ ਦਿਨ ਇੱਕ ਦਿਨ ਪਹਿਲਾਂ ਵੀ ਉੱਥੇ ਸੈਂਪਲਿੰਗ ਵਗੈਰਾ ਲੈ ਕੇ ਗਏ ਉੱਥੋਂ।
ਜੀ ਜੀ
ਤੋ ਸੋ that ਕਹਿਣ ਦਾ ਮਤਲਬ ਇਹ ਜਿਹੜਾ ਵੈਸੇ ਹੈ ਪਿਕ ਐਂਡ ਚੂਜ਼ ਨਹੀਂ ਹੋਣਾ ਚਾਹੀਦਾ।
ਜੀ ਜੀ
ਔਰ ਬਹੁਤ ਅੱਛੀ ਗੱਲ ਹੈ, ਬਹੁਤ ਵਧੀਆ ਡਿਪਾਰਟਮੈਂਟ ਕੰਮ ਕਰ ਰਿਹਾ। ਇਸ ਤਰ੍ਹਾਂ ਹੀ ਲੁਧਿਆਣੇ ਦੇ ਵਿੱਚ ਜੋ ਖਾਣ ਪੀਣ ਵਾਲੀਆਂ ਚੀਜ਼ਾਂ ਜੋ ਲੋਕ ਅਸੀਂ ਖਾਂਦੇ ਹਾਂ, ਜਿਹੜੀ ਸਾਡੀ ਸਿਹਤ ਲਈ ਹਾਨੀਕਾਰਕ ਹੋ ਸਕਦੀਆਂ ਨੇ, ਉਹਨਾਂ ਵਾਸਤੇ ਇਹ ਰੇਡਸ ਵੀ ਹੋਣੀਆਂ ਜ਼ਰੂਰੀ ਨੇ।
ਹੂੰ
ਉਹਨਾਂ ਵਾਸਤੇ ਜਿਹੜੀਆਂ ਚੀਜ਼ਾਂ ਚੈੱਕ ਕਰਨੀਆਂ ਵੀ ਬੜੀਆਂ ਜ਼ਰੂਰੀ। ਇਹ ਹੈਲਥ ਡਿਪਾਰਟਮੈਂਟ ਦਾ ਇੱਕ ਰੋਲ ਹੈ, ਬੜਾ ਅੱਛਾ ਰੋਲ ਹੈ, ਜਿਹੜਾ ਉਹ ਉਹ ਪੂਰੇ ਸ਼ਹਿਰ ਨੂੰ ਸਾਫ਼ ਕਰਨਾ ਚਾਹੁੰਦੇ ਨੇ, ਅੱਛੀ ਸਾਨੂੰ ਜਿਹੜੀ ਹੈਲਥ ਦੀ ਜਿਹੜੀ ਹੈਗੀ ਉਹ ਅੱਛੀ ਚੀਜ਼ ਦੇਣਾ ਚਾਹੁੰਦੇ ਆ।
ਜੀ ਜੀ ਬਾਬਾ ਸਾਹਿਬ, ਇੱਕ ਬੜੀ ਇੱਕ Social Media ਦੇ ਅਬਿਊਜ਼ ਦੀਆਂ ਖਬਰਾਂ ਚੱਲ ਰਹੀਆਂ।
ਇਹ ਹੈ ਮੇਨ ਗੱਲ।
ਹੋਰ ਟੈਕਨੋਲੋਜੀ ਇੰਨੀ ਹੋਰ ਤਰ੍ਹਾਂ ਦੀ ਹੋ ਚੁੱਕੀ ਹੈ, ਜਿਹੜਾ ਵੀ ਕੋਈ ਸ਼ਰੀਫ ਆਦਮੀ ਜਿਹਨੂੰ Social Media ਦਾ ਪਤਾ ਨਹੀਂ ਵੀ ਪਤਾ, ਉਹਦੀ ਵੀ ਆਵਾਜ਼ ਬਣਾ ਬਣੂ ਕੇ ਜਾਂ ਐਲੀਗੇਸ਼ਨ ਲਾ ਕੇ। ਹੁਣ ਰੀਸੈਂਟਲੀ ਇੱਕ ਪੁਲਿਸ ਦੇ ਖਿਲਾਫ, ਵੱਡੇ ਅਫਸਰਾਂ ਦੇ ਖਿਲਾਫ ਇੱਕ ਆਵਾਜ਼ ਜਨਰੇਟ ਹੋਈ ਹੈ, ਜਾਂ ਉਹ ਅਸਲ ਹੈ ਜਾਂ ਨਕਲ ਹੈ ਸਾਨੂੰ ਨਹੀਂ ਪਤਾ, ਇਹ ਤਾਂ ਫੋਰੈਂਸਿਕ ਵਾਲਿਆਂ ਦਾ ਕੰਮ ਹੈ। ਲੇਕਿਨ ਉਸ ਤੋਂ ਪਹਿਲਾਂ ਪਹਿਲਾਂ ਜਿੰਨੇ ਦਿਨ ਵੀ ਇਹ ਚੱਲੀ ਹੈ ਇਹ ਆਡੀਓ, ਕਿਸੇ ਸਪੈਸ਼ਲ ਪੁਲਿਸ ਅਫਸਰਸ ਦੇ ਖਿਲਾਫ ਕਿਸੇ ਲੀਡਰ ਨੇ ਤਾਂ ਨਾਮ ਹੀ ਲਿਆ ਤੇ ਕਾਂਗਰਸ ਦੇ ਲੀਡਰ ਨੇ, ਖੈਰ ਮੈਂ ਉਹਨਾਂ ਨੂੰ ਉਹਨਾਂ ਦਾ ਮੈਚੁਰ ਐਕਟ ਨਹੀਂ ਲੱਗਦਾ ਕਿਉਂਕਿ ਉਹਨਾਂ ਕੋਲ ਹੋਰ ਬੜੇ ਮੁੱਦੇ ਆ ਪੰਜਾਬ ਲੈਵਲ ਤੇ, ਉਹ ਚੱਕ ਲੈਂਦੇ ਜ਼ਿਆਦਾ ਵਧੀਆ ਹੁੰਦੇ। ਖੈਰ ਮੁੱਕਦੀ ਗੱਲ ਇਹ ਹੈ ਕਿ ਲੁਧਿਆਣੇ ਦੀ ਇੱਕ ਕੋਰਟ ਨੇ ਬੈਨ ਲਾਤਾ, ਬੈਨ ਦਾ ਮਤਲਬ ਟੈਂਪਰੇਰੀ ਸਟੇ ਲਾਤਾ Social Media ਦੀ ਜਿਹੜੀ international X, YouTube, Facebook and registered digital media and unregistered digital media ਕਿ ਕੀਪ ਰੈਸਟ੍ਰੇਨ, ਰੁਕ ਜਾਓ, ਇਹ ਨਾ ਹੋਵੇ ਤੁਹਾਡੇ ਤੇ ਕਾਰਵਾਈ ਕੱਲ ਨੂੰ ਵੱਧ ਜੇ, ਔਰ ਜਿਹੜੀ ਆਡੀਓ ਕਲਿੱਪਸ ਹੈ ਇਹ ਇਹਨੂੰ ਖਤਮ ਕਰੋ, ਇਹਨੂੰ ਰਿਮੂਵ ਕਰੋ। ਤੁਸੀਂ ਕਿਸੇ ਵੀ ਪੁਲਿਸ ਵੱਡੇ ਅਫਸਰਾਂ ਦੀ ਜਾਂ ਛੋਟੇ ਅਫਸਰਾਂ ਦੀ ਇਮੇਜ ਨੂੰ ਕਿਰਦਾਰ ਕੁਸ਼ੀ ਜਾਂ ਟਾਰਨਿਸ਼ ਨਾ ਕਰੋ। ਸਰ, ਤੁਹਾਡਾ ਓਪੀਨੀਅਨ ਕੀ ਹੈ ਇਹਦੇ ਬਾਰੇ?
ਮੇਰਾ ਇਹ ਹੈ, ਦੇਖੋ ਗੱਲ ਇਹ ਹੈ ਵੀ ਜਿਹੜਾ ਅੱਜ ਕੱਲ ਨਵੀਂ ਟੈਕਨੋਲੋਜੀ A I ਜਿਹੜੀ ਆਈ ਹੈ, ਉਹਦੇ ਵਿੱਚ ਰਜੇਸ਼ ਜੀ ਜੋ ਗੱਲਬਾਤ ਆਪਾਂ ਕਰ ਰਹੇ ਹਾਂ ਨਾ, ਆਪਣਾ A I ਇੱਥੇ ਡੁਪਲੀਕੇਟ ਬਿਠਾ ਕੇ ਔਰ ਆਪਣੀ ਆਵਾਜ਼ ਵਿੱਚ ਤੁਸੀਂ ਉਹਦੇ ਕੋਲ ਗੱਲ ਕਰਵਾ ਲਓ, ਉਹ ਤੁਹਾਨੂੰ ਹੁਣੇ ਹੀ ਤੁਹਾਨੂੰ ਉਹਦਾ ਰਿਜ਼ਲਟ ਦੇ ਦੇਗਾ। ਇਹ ਟੈਕਨੋਲੋਜੀ ਹੈ। ਉਸ ਟੈਕਨੋਲੋਜੀ ਦੇ ਉੱਤੇ ਜਿੰਨੀ ਦੇਰ ਤੱਕ ਤੁਹਾਡੇ ਕੋਲ ਕਿਸੇ ਦੀ ਆਵਾਜ਼ ਦਾ ਇੱਕ ਫੋਰੈਂਸਿਕ ਜਿਹੜਾ ਅਥੈਂਟਿਕਲੀ ਪ੍ਰੂਫ ਨਹੀਂ ਹੈਗਾ, ਤੁਸੀਂ ਉਹਨੂੰ ਕਿਵੇਂ ਜੱਗ ਜ਼ਾਹਿਰ ਕਰ ਸਕਦੇ ਹੋ?
ਜੀ।
ਔਰ ਖਾਸ ਕਰਕੇ ਤੁਸੀਂ ਇਹ ਦੇਖੋ ਕਿੰਨੀ ਗਲਤ ਤੁਸੀਂ ਕਮਿਊਨੀਕੇਸ਼ਨ ਕੀਤੀ ਹੈ ਇੱਕ ਆਫੀਸਰਸ ਦੇ ਖਿਲਾਫ, ਔਰ ਉਹ ਵੀ ਪੁਲਿਸ ਦੇ ਆਫੀਸਰਸ ਦੇ ਖਿਲਾਫ, ਔਰ ਵੱਡੇ ਡੀਜੀਪੀ ਲੈਵਲ ਦਾ ਨਾਮ ਲੈ ਕੇ, ਔਰ ਪਲੱਸ ਸੀਨੀਅਰ ਪੁਲਿਸ ਆਫੀਸਰ ਦਾ, ਆਈਪੀਐਸ ਅਫਸਰਾਂ ਦਾ ਨਾਮ ਤੁਸੀਂ ਲੈ ਕੇ। ਔਰ ਮੈਂ ਸਮਝਦਾ ਵਾਂ ਜਿਹੜੇ ਬੰਦੇ ਨੇ ਵੀ, ਜਿਹੜੇ ਲੀਡਰ ਨੇ ਵੀ ਅਗਰ ਇਹ ਅਪੋਜ਼ ਕੀਤਾ ਹੈ, ਮੈਂ ਸਮਝਦਾ ਕੋਰਟ ਨੇ, ਜੋ ਲੁਧਿਆਣਾ ਕੋਰਟ ਨੇ ਉਹਨਾਂ ਦੇ ਮੂੰਹ ਦੇ ਉੱਤੇ ਬਹੁਤ ਵੱਡੀ ਇੱਕ ਚਪੇੜ ਮਾਰੀ ਹੈ, ਜਸਟ ਲਾਈਕ ਇੱਕ ਸਟੇ ਲਗਾ ਕੇ ਔਰ ਪਬਲਿਕਲੀ ਲੋਕਾਂ ਨੂੰ ਵੀ ਔਰ ਡਿਜੀਟਲ ਮੀਡੀਆ ਨੂੰ ਵੀ ਅਵੇਅਰ ਕਰਕੇ ਕਿ ਭਾਈ ਕੋਈ ਇਸ ਤਰ੍ਹਾਂ ਦਾ ਗਲਤ ਨਾ ਕੰਮ ਕਰਦੀ ਹੋ। ਈਵਨ Twitter ਨੂੰ ਵੀ, ਜਿਹੜਾ ਐਕਸ ਜਿਹੜਾ ਹੈਗਾ ਨਵਾਂ ਬਣਿਆ, ਉਹਦੇ ਉੱਤੇ ਵੀ ਜਿਹੜਾ ਉਹਨਾਂ ਨੇ ਲਗਾਈ ਹੈ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਇਹ ਜਿਹੜੀ ਹੈਗੀ ਗੱਲਬਾਤ, ਇਹ ਚੀਜ਼ ਦਾ ਧਿਆਨ ਰੱਖਿਓ, ਅੱਜ ਜਿਹੜੀ ਚੀਜ਼ ਤੁਸੀਂ ਇਹ ਸੁਣੀ ਹੈ, ਕਰਾਈ ਹੈ, ਇਹਦੇ ਉੱਤੇ ਦੁਬਾਰਾ ਕਿਸੇ ਬੰਦੇ ਨੇ ਕੋਈ ਇਸ ਤਰ੍ਹਾਂ ਦੀ ਇਹਨੂੰ ਰਿਲੀਜ਼ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਜਿਹੜਾ ਹੈਗਾ ਉਹ ਆਪਣੀ ਖੈਰ ਨਹੀਂ ਉਹਦੀ, ਸਮਝੋ ਫਿਰ।
ਪਰ ਦੇਖੋ ਸਾਹਿਬ, ਇੱਕ ਸੀਨੀਅਰ ਕਾਂਗਰਸ ਦਾ ਲੀਡਰ ਜਿਹੜਾ ਖੁਦ ਵੀ ਪੰਜ ਚਾਰ ਮਹੀਨੇ ਜੇਲ੍ਹ 'ਚ ਰਹਿ ਕੇ ਆਇਆ।
ਹਾਂ, ਉਹ ਜੇਲ੍ਹ 'ਚ ਰਹਿ ਕੇ ਆਏ ਨੇ।
ਦੂਸਰੀ ਗੱਲ ਇਹ ਆ, ਇੱਕ ਯੰਗ ਆਈਪੀਐਸ ਅਫਸਰ ਜਿਹੜਾ ਕਿ ਰਿਸਕ ਲੈ ਕੇ ਆਪਣੀ ਜਾਨ ਦਾ ਔਰ ਸਰਵ ਕਰ ਰਿਹਾ, ਉਹਦੀ ਇਮੇਜ, ਉਹਦੀ ਪਰਸਨਲ ਲਾਈਫ 'ਚ ਇੰਟਰਫੇਅਰ ਕਰਨਾ ਕੀ ਇਹ ਜਾਇਜ਼ ਹੈ?
ਹਾਂ, ਨਹੀਂ ਜਾਇਜ਼ ਨਹੀਂ, ਬਿਲਕੁਲ ਨਜਾਇਜ਼ ਹੈ, ਬਿਲਕੁਲ ਬਿਲਕੁਲ ਗਲਤ, ਬਿਲਕੁਲ ਗਲਤ ਗੱਲ ਹੈ, ਜਦ ਕਿ ਉਸ ਚੀਜ਼ ਦਾ ਕੋਈ ਅਥੈਂਟਿਕਲੀ ਪ੍ਰੂਫ ਹੀ ਹੈ ਨਹੀਂ।
ਕਦੇ ਕਿਸੇ ਦੇ ਘਰਾਂ ਦੀਆਂ ਗੱਲਾਂ ਕਰਨੀਆਂ, ਜੇ ਤੁਹਾਡੇ ਜ਼ਾਤੀ ਮਤਭੇਦ ਕੁਝ ਹੋਰ ਹੋਣ ਸਰ, ਜੇ ਹੋਵੇ ਵੀ ਤਾਂ ਕਿਸੇ ਦੀ ਪਰਿਵਾਰਿਕ ਲਾਈਫ 'ਚ ਕਮੈਂਟ ਲਾਈਫ ਕਰਨਾ ਕੀ ਮਤਲਬ ਆ
ਅਗਰ ਆਪਾਂ ਪਰਿਵਾਰਕ, ਦੇਖੋ ਗੱਲ ਇੱਕ ਹੋਰ, ਸਭ ਤੋਂ ਪਹਿਲੀ ਗੱਲ ਤਾਂ ਹੈ ਕਿ ਜਦੋਂ ਆਪਾਂ ਨੂੰ ਅੱਜ ਦੀ ਡੇਟ 'ਚ ਪਤਾ ਹੈ ਕਿ ਇਹੋ ਜੀ ਮਤਲਬ ਇਲੈਕਟ੍ਰੋਨਿਕ ਮੀਡੀਆ ਦੇ ਦੌਰਾਨ ਇਹੋ ਜੀਆਂ ਨਵੀਆਂ ਟੈਕਨੋਲੋਜੀ ਆ ਚੁੱਕੀਆਂ ਨੇ ਜਿਹਦੇ ਵਿੱਚ ਤੁਸੀਂ ਕਿਸੇ ਬੰਦੇ ਦੇ ਨਾਮ ਕਿਸੇ ਤਰ੍ਹਾਂ ਦੀ ਮਰਜ਼ੀ ਗੱਲ ਬੁਲਵਾ ਸਕਦੇ ਹੋ।
ਸਰ? ਪਰ ਉਹ ਤਾਂ ਔਨ ਰਿਕਾਰਡ ਬੋਲ ਰਹੇ ਮਿਸਟਰ ਖੇੜਾ।
ਹਾਂ, ਨਹੀਂ ਉਹ ਤੁਹਾਡੀ ਗੱਲ ਠੀਕ ਹੈ, ਬਟ ਲੇਕਿਨ ਇਹ ਗੱਲ ਉਹ ਗਲਤ ਹੈ। ਉਹ ਤਾਂ ਹੀ ਇਸ ਤਰ੍ਹਾਂ ਦੇਖੋ ਡਾਇਰੈਕਟਲੀ ਕੋਰਟ ਨੇ ਬਿਲਕੁਲ ਸਟੇ ਤਾਂ ਹੀ ਲਗਾਤਾ ਜੀ, ਉਹਨਾਂ ਨੂੰ ਲੱਗਿਆ ਕਿ ਇਹ ਗੱਲ ਬਹੁਤ ਗਲਤ ਹੈ, ਇਹ ਜਿਹੜਾ ਆਫੀਸਰਸ ਦੇ ਖਿਲਾਫ ਇਸ ਤਰ੍ਹਾਂ ਦੀ ਗੱਲ ਕਰ ਸਕਦੇ ਆ ਬੰਦੇ, ਤੇ ਕੱਲ ਨੂੰ ਤਾਂ ਨਾਰਮਲ ਬੰਦਾ ਵੀ ਕੋਈ ਕਰ ਦੂ, ਤਾਂ ਉਹ ਤਾਂ ਫਿਰ ਲੀਡਰ ਹੈ।
ਇਸ ਤੋਂ ਵੱਡੇ ਟੌਪਿਕਸ ਵੀ ਹੈਗੇ ਨਾ ਜੀ। ਇਹ ਇਹ ਮੇਰੇ ਖਿਆਲ ਇਹ ਪਰਸਨਲ ਗਰਜਸ ਜ਼ਿਆਦਾ ਜੀ।
ਬਿਲਕੁਲ। ਅੱਛਾ, ਹਾਂ, ਇਹ ਇੱਕ ਛੋਟੀ ਜੀ ਗੱਲ ਤੁਹਾਡੇ ਤੋਂ ਮੈਂ ਪੁੱਛਣਾ ਚਾਹੁੰਦਾ ਹੋਰ ਰਜੇਸ਼ ਜੀ, ਉਹਦੇ ਚ ਕੀ ਹੈ ਕਿ ਇੱਕ ਨਵਾਂ ਸ਼ੋਸ਼ਾ ਜਾਂ ਕੀ ਬਕਾਇਦਾ ਇੱਕ ਬੜੀ ਹੈਰਾਨੀਜਨਕ ਗੱਲ ਸੁਣੀ ਹੈ, ਇੱਕ ਡੀਆਰਆਈ ਦਾ ਜਿਹੜਾ ਆਫੀਸਰਸ ਨੇ ਉਹਦੇ ਕੋਲ ਹੈਰੋਇਨ ਬਰਾਮਦ ਹੋਈ ਹੈ, ਉਹਦੇ ਬਾਰੇ ਥੋੜਾ ਜਿਹਾ ਤੁਹਾਨੂੰ ਪੂਰਾ ਦੀ ਇੰਟਰਨਲੀ ਪੂਰੀ ਤਹਿ ਤੱਕ ਗਏ ਹੋ ਤੁਸੀਂ, ਉਹਦੀ ਰਿਸਰਚ ਕੀਤੀ ਹੈ ਪੂਰੀ।
ਇੱਕ ਡਾਇਰੈਕਟੋਰੇਟ ਆਫ ਰੈਵਨਿਊ ਇੰਟੈਲੀਜੈਂਸ, ਇਹ ਬੜਾ ਇੱਕ ਸੈਂਟਰ ਦਾ ਡਿਪਾਰਟਮੈਂਟ ਆ ਔਰ ਬੜਾ ਇੰਟੈਲੀਜੈਂਟ ਡਿਪਾਰਟਮੈਂਟ ਨੂੰ ਮੰਨਿਆ ਜਾਂਦਾ ਕਿ ਇਹਨਾਂ ਦਾ ਜਿਹੜਾ ਸੂਹੀ ਤੰਤਰ ਹੁੰਦਾ ਉਹ ਬੜਾ ਤਗੜਾ ਹੁੰਦਾ।
ਸੈਂਟਰ ਦਾ ਡਿਪਾਰਟਮੈਂਟ,
Mean to say they are very you know sharp at keeping spy on some some you know mysterious personalities. ਔਰ ਇਹ ਇਹਨਾਂ ਵਿੱਚੋਂ ਮਨਜੀਤ ਸਿੰਘ ਨਾਂ ਦਾ ਇੰਸਪੈਕਟਰ ਸੀਗਾ, ਉਹ ਬਾਹਰਲੇ ਆਪਣੇ ਗਵਾਂਢੀ ਗਵਾਂਢੀ ਜਿਹੜੇ ਮੁਲਕਾਂ ਤੋਂ ਵੱਡੀ ਗਿਣਤੀ 'ਚ ਜਿਹੜਾ ਚਿੱਟਾ, ਜਿਹਨੂੰ ਪੰਜਾਬੀ 'ਚ ਕਹਿ ਲੈਂਦੇ ਆ ਹੈਰੋਇਨ ਜਾਂ ਆਈਸ ਡਰੱਗ, ਚਾਰ ਕਿਲੋ ਚਾਰ ਕਿਲੋ।
ਹਾਂ, ਚਾਰ ਕਿਲੋ, ਚਾਰ ਕਿਲੋ,
ਜਿਹੜੇ ਕਮਿਸ਼ਨਰ ਸਾਹਿਬ ਹੈਗੇ ਪੁਰਾਣੇ ਸਾਡੇ ਵਾਕਫ ਵੀ ਹੈ, ਚੰਗੇ ਬੰਦੇ ਆ ਉਹ ਮਿਸਟਰ ਭੁੱਲਰ, ਸ਼ਰੀਫ ਆਦਮੀ ਨੇ ਔਰ ਉਹਨਾਂ ਦਾ ਰਿਕਾਰਡ ਹੈ ਬਾਰਡਰ।
ਹਾਂ, ਗੁਰਪ੍ਰੀਤ ਸਿੰਘ ਭੁੱਲਰ ਬਹੁਤ ਬਹੁਤ ਵਧੀਆ ਬੰਦਾ ਹੈ,
ਗੁਰਪ੍ਰੀਤ ਸਿੰਘ ਭੁੱਲਰ ਸਾਹਿਬ time to time you will see after you know in a week ਉਹ ਪੰਜ ਚਾਰ ਕਿਲੋ ਚਿੱਟਾ ਕਨਫਿਸਕੇਟ ਕਰਾ ਦਿੰਦੇ ਆ
ਕਰਾ ਦਿੰਦੇ ਆ, ਔਰ ਬਹੁਤ ਲਾਇਕ ਅਫਸਰ ਹੈ,
ਔਰ ਔਰ ਉਹਨਾਂ ਦੀ ਕ੍ਰੈਡੀਬਿਲਿਟੀ ਦੇ ਕਰਕੇ ਚਾਰ ਕਿਲੋ ਚਿੱਟੇ ਦੀ ਉਹਨਾਂ ਨੇ ਬਰਾਕ ਬਰਾਮਦਗੀ ਕੀਤੀ ਹੈ, ਨਾਲ ਸੱਤ ਬੰਦੇ ਜਿਹੜੇ ਆ ਫੜੇ ਸਣੇ ਅ, ਜਿਹੜੇ ਡੀਆਰਆਈ ਦੇ ਇੰਸਪੈਕਟਰ ਹੈ।
ਬਰਾਮਦੀ ਕੀਤੀ ਹੈ। ਸਣੇ।
ਔਰ ਵੱਡਾ ਇੱਕ ਕੁਐਸਚਨ ਉੱਠਦਾ ਹੁਣ ਕਿ ਜੇ ਡੀਆਰਆਈ ਐਡੇ ਵੱਡੇ ਸੈਂਟਰਲ ਮੋਸਟ ਰਿਪਿਊਟਡ ਔਰ ਮਹਿਕਮੇ ਦੇ ਜਿਹੜੇ ਇੰਸਪੈਕਟਰ ਜੇ ਨਾਲ ਗੁਆਂਢੀ ਮੁਲਕਾਂ ਨਾਲ ਰਲ ਕੇ ਇਹ ਜਿਹੜੇ ਡਰੱਗ ਸਪਲਾਈ ਕਰਨਗੇ, ਤੇ ਇਹ ਮੇਰੇ ਖਿਆਲ ਚਿੰਤਾ ਦਾ ਵਿਸ਼ਾ ਹੈ।
ਬੜੀ ਬੜੀ ਚਿੰਤਾ ਦਾ ਵਿਸ਼ਾ ਹੈ ਔਰ ਅਸੀਂ ਸੈਂਟਰ
ਔਰ ਅਸੀਂ ਕੰਗ੍ਰੈਚੁਲੇਟ ਕਰਨਾ ਚਾਹੀਦਾ ਮਿਸਟਰ ਭੁੱਲਰ ਨੂੰ।
ਭੁੱਲਰ ਸਾਹਿਬ ਨੂੰ ਕੰਗ੍ਰੈਚੁਲੇਟ ਕਰ। ਦੂਸਰੀ ਗੱਲ ਹੈ ਕਿ ਸੈਂਟਰ ਗਵਰਨਮੈਂਟ ਨੂੰ, ਸੈਂਟਰ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਇੰਨਾ ਮਤਲਬ ਅਮ, ਜਿਹੜਾ ਡਿਪਾਰਟਮੈਂਟ ਹੈ ਡੀਆਰਆਈ ਦਾ, ਜਿਹੜਾ ਕਿ ਲੋਕ ਕੰਬਦੇ ਆ, ਲੋਕ ਡਰਦੇ ਆ ਇਸ ਡਿਪਾਰਟਮੈਂਟ ਤੋਂ ਕਿ ਇੰਨੀ ਤਹਿ ਤੱਕ ਪਹੁੰਚ ਜਾਂਦਾ ਹੈ ਕਿ ਜਿਹੜੇ ਲੋਕ ਸੋਚ ਵੀ ਨਹੀਂ ਸਕਦੇ, ਤੇ ਅੱਜ ਉਹਨਾਂ ਦੇ ਡਿਪਾਰਟਮੈਂਟਾਂ ਦੇ ਵਿੱਚ ਕੀ ਹੋ ਰਿਹਾ ਹੈ, ਤੇ ਇਹ ਜਿਹੜਾ ਹੈਗਾ ਬੜਾ ਚਿੰਤਾ ਦਾ ਵਿਸ਼ਾ ਹੈ।
ਜੀ।
ਤੇ ਇਹ ਜਿਹੜੇ ਇਸੇ ਵਿਸ਼ੇ ਤੋਂ ਅਸੀਂ ਇਹਨੂੰ ਕਲੋਜ਼ ਕਰਦੇ ਹਾਂ। ਧੰਨਵਾਦ, ਨਮਸਕਾਰ ਜੀ।
Thank you Vijay, thank you.